ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਸ਼ਹਿਰ ਅੱਪਰਾ ਵਿੱਚ ਖਰੀਦਦਾਰੀ ਕਰਨ ਵਾਲੇ ਹੋ ਜਾਣ ਸਾਵਧਾਨ, ਤੁਹਾਨੂੰ ਪੈਰ ਪੈਰ ਤੇ ਮਿਲਣਗੇ ਬਹੁਤ ਹੀ ਅਜੀਬ ਤਰ੍ਹਾਂ ਦੇ ਮੰਗਤੇ। ਕੋਈ ਆਖੇਗਾ ਮੈਂ ਮੋਮੋਜ਼ ਖਾਣੇ ਹਨ, ਕੋਈ ਆਖੇਗਾ ਮੈਂ ਬਰਗਰ ਖਾਣੇ ਹਨ। ਤੁਸੀਂ ਯਕੀਨ ਨਹੀਂ ਕਰ ਸਕਦੇ, ਜਿੱਧਰ ਵੀ ਜਾਵੋਗੇ ਹਰ ਪਾਸੇ ਤੁਹਾਨੂੰ ਟੱਕਰਨਗੇ ਭਿਖਾਰੀ ਹੀ ਭਿਖਾਰੀ। ਇੰਨੇ ਭਿਖਾਰੀ ਤੁਸੀਂ ਹੋ ਜਾਵੋਗੇ ਪਰੇਸ਼ਾਨ। ਅੱਪਰਾ ਸ਼ਹਿਰ ਜੋ ਕਿ ਇਲਾਕੇ ਵਿੱਚ ਵੱਖ-ਵੱਖ ਚੀਜ਼ਾਂ ਦੇ ਨਾਲ ਮਸ਼ਹੂਰ ਹੈ, ਜਿਵੇਂ ਸੋਨੇ ਦੇ ਨਾਲ ਮਸ਼ਹੂਰ, ਕੱਪੜੇ ਦੇ ਨਾਲ ਮਸ਼ਹੂਰ। ਅੱਪਰਾ ਹੋਰ ਵੀ ਕਈਆਂ ਤਰ੍ਹਾਂ ਦੇ ਕੰਮਾਂ ਕਰਕੇ ਬਹੁਤ ਜ਼ਿਆਦਾ ਮਸ਼ਹੂਰ ਹੈ। ਬਹੁਤ ਦੂਰ ਦੂਰ ਤੋਂ ਲੋਕ ਇੱਥੇ ਖਰੀਦਦਾਰੀ ਕਰਨ ਆਉਂਦੇ ਹਨ, ਪਰ ਪਤਾ ਨਹੀਂ ਕਿਉਂ ਅੱਪਰਾ ਜੋ ਸਿਰਫ ਇੱਕ ਭਿਖਾਰੀਆਂ ਦਾ ਕੇਂਦਰ ਬਣ ਕੇ ਰਹਿ ਗਿਆ ਹੈ। ਸਾਡੀ ਟੀਮ ਵੱਲੋਂ ਸ਼ਹਿਰ ਦਾ ਦੌਰਾ ਕੀਤਾ ਗਿਆ ਤਾਂ ਵੇਖਣ ਨੂੰ ਮਿਲੇ ਵੱਖਰੇ ਵੱਖਰੇ ਅਜੀਬ ਕਿਸਮ ਦੇ ਭਿਖਾਰੀ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਨੌਜਵਾਨ ਮੁਟਿਆਰਾਂ, ਨੌਜਵਾਨ ਅਤੇ ਹੋਰ ਬੁੱਢੀਆਂ ਮਾਈਆਂ, ਬਜ਼ੁਰਗ ਅਤੇ ਹੋਰ ਬੱਚੇ, ਬਹੁਤ ਜ਼ਿਆਦਾ ਹਰ ਇੱਕ ਉਮਰ ਦਾ ਭਿਖਾਰੀ ਅੱਪਰਾ ਸ਼ਹਿਰ ਵਿੱਚ ਸਾਨੂੰ ਵੇਖਣ ਨੂੰ ਮਿਲਿਆ।
ਕੀ ਲੈਣਾ, ਕੀ ਖਾਣਾ, ਕੀ ਚਾਹੀਦਾ ਦੱਸੋ? ਭੁੱਖ ਲੱਗੀ ਆ? ਕੀ ਖਾਣਾ ਹੈ? ਮੋਮੋਸ ਖਾਣੇ ਆ? ਤੁਸੀਂ ਕੀ ਖਾਣਾ? ਮੋਮੋਸ ਖਾਣੇ ਆ? ਕੀ ਨਾਮ ਤੁਹਾਡਾ?
ਇੱਥੋਂ ਤੱਕ ਕਿ ਇਹਨਾਂ ਭਿਖਾਰੀਆਂ ਤੋਂ ਖਰੀਦਦਾਰੀ ਕਰਨ ਵਾਲੇ ਵਿਅਕਤੀ ਤਾਂ ਦੁਖੀ ਸਨ, ਪਰ ਦੁਕਾਨਦਾਰ ਤਬਕਾ ਬਹੁਤ ਜ਼ਿਆਦਾ ਦੁਖੀ ਹੈ।
ਕੀ ਖਾਣਾ ਕੀ ਖਾਣਾ ਤੁਸੀਂ? ਹਾਂਜੀ, ਕੀ ਖਾਣਾ?
ਵੇਖਦੇ ਹਾਂ, ਅਸੀਂ ਭਿਖਾਰੀਆਂ ਨਾਲ ਵੀ ਕੀਤੀ ਹੈ ਗੱਲ ਅਤੇ ਦੁਕਾਨਦਾਰਾਂ ਨਾਲ ਵੀ ਕੀਤੀ ਹੈ ਗੱਲ।
ਕਿੰਨੇ ਦਾਨ ਕਰਨੇ ਆ? ਕਿੱਥੋਂ ਆਏ ਹੋ? ਉੱਪਰੇ ਰਹਿੰਦੇ ਆ।
ਦੇਖੋ ਕਿਵੇਂ ਭਿਖਾਰੀ ਦੱਸਦੇ ਨੇ ਕਿ ਉਹਨਾਂ ਨੇ ਕੀ ਖਾਣਾ ਹੈ, ਕਿਉਂ ਭੀਖ ਮੰਗਦੇ ਸਨ, ਮੋਮੋਜ਼ ਹੀ ਕਿਉਂ ਖਾਣੇ ਸਨ।
ਅੱਛਾ, ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
ਅਤੇ ਭਿਖਾਰੀ ਜੋ ਬਹੁਤ ਹੀ ਵੱਖਰੇ ਤਰੀਕੇ ਦੇ ਭਿਖਾਰੀ ਹਨ ਅਤੇ ਦੁਕਾਨਦਾਰ ਕਿਉਂ ਸਨ ਇਹਨਾਂ ਭਿਖਾਰੀਆਂ ਤੋਂ ਦੁਖੀ।
ਚੰਦੋ ਨਾਮ ਦਾ। ਕਿਹਦਾ ਕੀ ਨਾਮ ਆ?
ਵੇਖਦੇ ਹਾਂ ਕੀ ਕਹਿਣਾ ਹੈ ਦੁਕਾਨਦਾਰਾਂ ਦਾ।
ਕੀ ਖਾਣਾ? ਮੋਮੋਜ਼ ਖਾਣਾ ਕੀ ਆ?
ਅੱਪਰਾ ਸ਼ਹਿਰ ਦੇ ਦੁਕਾਨਦਾਰ ਕਿਉਂ ਹਨ ਭਿਖਾਰੀਆਂ ਤੋਂ ਦੁਖੀ?
ਹਾਂਜੀ,
ਕਿਉਂ ਅੱਪਰਾ ਸ਼ਹਿਰ ਵਿੱਚ ਭਿਖਾਰੀਆਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ?
ਦੱਸੋ ਤੁਹਾਨੂੰ ਕੀ ਚਾਹੀਦਾ?
ਹਰ ਪਾਸੇ, ਹਰ ਬਾਜ਼ਾਰ, ਹਰ ਗਲੀ, ਹਰ ਨੁੱਕਰ, ਹਰ ਦੁਕਾਨ ਦੇ ਬਾਹਰ ਤੁਹਾਨੂੰ ਮਿਲ ਸਕਦੇ ਹਨ ਭਿਖਾਰੀ, ਭਿਖਾਰੀ ਹੀ ਭਿਖਾਰੀ।
ਬੋਲੋ ਫਟਾਫਟ। ਤੁਸੀਂ ਮੂੰਹ ਕਹਿੰਦੇ ਲਗਾਉਣੀ ਆ, ਦੱਸੋ। ਹੈ,
ਕੀ ਕਾਰਨ ਹੈ ਅੱਪਰਾ ਵਿੱਚ ਇਹਨਾਂ ਨੂੰ ਨਹੀਂ ਪਾਈ ਜਾ ਰਹੀ ਨੱਥ?
ਦਿਖਾਓ ਚਿਹਰਾ ਆਪਣਾ ਤੁਹਾਨੂੰ। ਜੇ ਭੀਖ ਮੰਗਣੀ ਆ, ਦੱਸੋ ਕੀ ਗੱਲ ਹੈ?
ਪ੍ਰਸ਼ਾਸਨ ਕਿਉਂ ਹੈ ਚੁੱਪ?
ਤੁਹਾਡੇ ਕੋਈ ਦੁੱਖ ਆ, ਕੋਈ ਤਕਲੀਫ ਆ, ਕੋਈ ਸੱਟ ਲੱਗੀ ਆ?
ਰੋਜ਼ਾਨਾ ਹੁੰਦੀਆਂ ਨੇ ਚੋਰੀਆਂ, ਕਈਆਂ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਵਿੱਚ ਵੀ ਕਈ ਜੇਬ ਕਤਰੀਆਂ ਵੀ ਸ਼ਾਮਲ ਸਨ, ਜੋ ਬਾਅਦ ਵਿੱਚ ਮੌਕੇ 'ਤੇ ਫਰਾਰ ਹੋ ਜਾਂਦੀਆਂ ਸਨ ਅਤੇ ਫੜੀਆਂ ਨਹੀਂ ਜਾਂਦੀਆਂ।
ਲੱਤਾਂ ਤੁਹਾਡੀਆਂ ਪੂਰੀਆਂ, ਬਾਹਾਂ ਤੁਹਾਡੀਆਂ ਸਹੀ ਆ। ਤੁਸੀਂ ਆਮ ਜਨਤਾ ਨੂੰ ਪਰੇਸ਼ਾਨ ਕਰਦੇ ਹੋਈਆਂ। ਕੀ ਤੁਹਾਨੂੰ ਚਾਹੀਦਾ, ਦੱਸੋ ਤੁਸੀਂ? ਦੱਸੋ ਕੀ ਤੁਹਾਡੇ ਦੁਖਦਾ ਹੈ?
ਕੀ ਕਾਰਨ ਹੈ, ਕਿਉਂ ਨਹੀਂ ਪਾਈ ਜਾ ਰਹੀ ਇਹਨਾਂ ਭਿਖਾਰੀਆਂ ਨੂੰ ਨੱਥ?
ਕੰਮ ਤੁਹਾਨੂੰ ਲਵਾਈਏ ਕੰਮ ਚਲੋ।
ਵੇਖਦੇ ਹਾਂ ਡਾਕਟਰ Rana ਅੱਪਰਾ ਦੀ ਖਾਸ ਰਿਪੋਰਟ।
ਇੰਨਾ ਲੋਕੀ ਮਿਹਨਤ ਕਰਦੇ, ਤੁਹਾਡੇ ਵਾਸਤੇ ਕੰਮ ਹੈ ਨਹੀਂ?
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਤੁਸੀਂ ਤੁਹਾਡੇ ਤੇ ਗਰਾਊਂਡ ਕਰ ਲਈ ਹੈ। ਲੱਤਾਂ ਬਾਹਾਂ ਤੁਹਾਡੀਆਂ।
ਕੀ ਲੈਣਾ, ਕੀ ਖਾਣਾ, ਕੀ ਚਾਹੀਦਾ ਦੱਸੋ? ਭੁੱਖ ਲੱਗੀ ਆ? ਕੀ ਖਾਣਾ ਹੈ?
ਮੋਮੋਸ।
ਮੋਮੋਸ ਖਾਣੇ ਆ? ਤੁਸੀਂ ਕੀ ਖਾਣਾ? ਮੋਮੋਸ ਖਾਣੇ ਆ? ਕੀ ਨਾਮ ਤੁਹਾਡਾ?
ਕਾਸ਼ੀ।
ਕੀ ਖਾਣਾ ਬਈ? ਕੀ ਖਾਣਾ ਬਈ? ਹਾਂਜੀ, ਕੀ ਖਾਣਾ? ਕੰਨਿਆਂ ਨੂੰ ਦਾਨ ਕਰਨੇ ਆ? ਕਿੱਥੋਂ ਆਏ ਤੁਸੀਂ?
ਇੱਥੋਂ ਹੀ ਹੈ ਬਸ, ਹੋਰ ਕਿੱਥੋਂ ਦੇ?
ਉੱਪਰ ਰਹਿੰਦੇ ਆ? ਅੱਛਾ, ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
ਚੰਦੋ। ਚੰਦੋ।
ਚੰਦੋ ਨਾਂ ਤੇਰਾ? ਕਿਹਦਾ ਕੀ ਨਾਂ ਆ?
ਮੀਰਾ।
ਕੀ ਖਾਣਾ? ਮੋ- ਮੋਮੋਸ ਖਾਣਾ ਕੀ ਆ? ਹਾਂਜੀ।
ਵੀਡੀਓ ਕੱਢੀ ਬਸ।
ਦੱਸੋ ਤੁਹਾਨੂੰ ਕੀ ਚਾਹੀਦਾ?
ਮੰਗਿਆ ਵੀ ਨਹੀਂ ਇਹਦੇ ਕੋਲੋਂ ਹਲੇ।
ਬੋਲੋ ਫਟਾਫਟ ਤੁਸੀਂ। ਮੂੰਹ ਕਾਹਦੇ ਲੁਕਾਉਣੀ ਆ ਦੱਸੋ? ਹੈਂ, ਦਿਖਾਓ ਚਿਹਰਾ ਆਪਣਾ ਮੈਨੂੰ। ਜੇ ਭੀਖ ਮੰਗਣੀ ਆ ਦੱਸੋ ਕੀ ਗੱਲ ਹੈ? ਤੁਹਾਡੇ ਕੋਈ ਦੁੱਖ ਹੈ, ਕੋਈ ਤਕਲੀਫ ਹੈ, ਕੋਈ ਸੱਟ ਲੱਗੀ ਆ? ਲੱਤਾਂ ਤੁਹਾਡੀਆਂ ਪੂਰੀਆਂ, ਬਾਹਾਂ ਤੁਹਾਡੀਆਂ ਸਹੀ ਆ। ਤੁਸੀਂ ਆਮ ਜਨਤਾ ਨੂੰ ਪਰੇਸ਼ਾਨ ਕਰਨ ਤੇ ਹੋਈਆਂ। ਕੀ ਤੁਹਾਨੂੰ ਚਾਹੀਦਾ ਦੱਸੋ ਆਪਣੀ, ਦੱਸੋ ਕੀ ਤੁਹਾਡਾ ਦੁੱਖ ਦਾ?
ਕੰਮ ਬੰਦ ਹੋ ਗਿਆ।
ਹੈਂ?
ਕੰਮ ਬੰਦ ਹੋ।
ਕੰਮ ਤੁਹਾਨੂੰ ਲਵਾਈਏ ਕੰਮ? ਚਲੋ।
ਨਿਆਣੇ ਕੋਈ ਸਾਹਮਣਾ।
ਇੰਨਾ ਲੋਕੀ ਮਿਹਨਤ ਕਰਦੇ, ਤੁਹਾਡੇ ਵਾਸਤੇ ਕੰਮ ਹੈ ਨਹੀਂ? ਦਾਨ ਕਾਹਦੇ ਵਾਸਤੇ ਚਾਹੀਦਾ ਦੱਸੋ ਮੈਨੂੰ। ਹਾਂ ਬਈ, ਨਹੀਂ ਦੱਸੋ, ਤੁਸੀਂ ਪੈਸੇ ਮੰਗਦੀਆਂ, ਦੱਸੋ ਕੀ ਗੱਲ ਆ? ਹਾਂਜੀ, ਤੁਸੀਂ ਪੈਸੇ ਮੰਗਦੇ, ਕਿੱਥੋਂ ਆਈਆਂ?
ਅਸੀਂ ਇੱਥੇ ਅੱਪਰੇ ਦੀਆਂ ਹੀ।
ਥੱਲੇ ਕਰੋ ਮੂੰਹ ਦਿਖਾਓ। ਨਹੀਂ ਮੰਗਦੀਆਂ ਤੁਸੀਂ।
ਅੱਪਰੇ ਦੀਆਂ ਹੀ ਹੈਗੀਆਂ।
ਨਾਮ ਕੀ ਤੇਰਾ?
ਨਾਮ ਕਿਉਂ ਦੱਸੀ?
ਹੈਂ, ਦੱਸੋ ਮੈਨੂੰ। ਹਾਂਜੀ, ਮੂੰਹ ਕਾਹਦੇ ਲੁਕਾਉਂਦੇ ਆ? ਜੇ ਭੀਖ ਮੰਗਣੀ ਆ ਮੂੰਹ ਨੰਗਾ ਕਰੋ, ਦੱਸੋ ਕੀ ਮਜਬੂਰੀ ਆ?
ਕੈਮਰਾ
ਦੱਸੋ ਕਾਹਦੇ ਵਾਸਤੇ ਰੋਟੀ ਚਾਹੀਦੇ ਪੈਸੇ? ਉਹ ਦੱਸੋ ਪੈਸੇ ਕੀ ਕਰਨੇ ਆ?
ਸਾਡੀ ਗਰੀਬਾਂ ਦੀ ਵੀਡੀਓ ਪਾ ਕੇ ਕੀ
ਉਹ ਵੀਡੀਓ ਨਹੀਂ ਪਾਉਂਦਾ, ਗਰੀਬ ਤਾਂ ਹੈਗੇ। ਦੱਸੋ ਆਪਣੀ ਮਜਬੂਰੀ, ਦੱਸੋ ਕੀ ਚਾਹੀਦਾ?
ਸਾਡੀ ਮਜਬੂਰੀ ਆ ਹੈਗੀ, ਕੰਮ ਧੰਦਾ ਸਾਡਾ ਹੁਣ
ਕੰਮ ਤਾਂ ਤੁਹਾਡਾ ਕਾਰਡ ਨਹੀਂ ਮਿਲ ਸਕਦਾ। ਕੰਮ ਤੁਹਾਨੂੰ ਕੰਮ ਦਈਏ?
ਦੇ।
ਕਰਨਾ ਕੰਮ?
ਬਾਲਟੀ ਕੜਾਈ ਦਾ ਦੇ ਦੇ ਕਰ।
ਨਹੀਂ ਦੱਸੋ।
ਬਾਲਟੀ ਕੜਾਈ ਦਾ।
ਨਹੀਂ ਕੰਮ ਤੁਸੀਂ ਕੰਮ ਕਰਨਾ ਜਿਹੜਾ ਮਰਜ਼ੀ ਦਈਏ ਤੁਹਾਨੂੰ, ਮਿਹਨਤ ਕਰੋ ਤੁਸੀਂ।
ਤੇ
ਆਟਾ ਚਾਹੀਦਾ? ਆਟਾ ਘਰ ਹੈ ਨਹੀਂਗਾ, ਕੰਮ ਨਹੀਂ ਕਰਦੇ ਕੋਈ?
ਕੰਮ ਤਾਂ ਹੈ ਨਹੀਂ, ਸਾਡੇ ਵਾਲਾ ਲੋਹੇ ਦਾ ਕੰਮ ਨਹੀਂ ਚੱਲਦਾ ਕੋਈ।
ਅੱਛਾ, ਫਿਰ ਨਰੇਗਾ ਪੰਚਾਇਤ ਨੂੰ ਕਹੋ ਤੁਹਾਡੇ ਕਾਰਡ ਬਣਾਵੇ ਨਰੇਗਾ ਦੇ।
ਤੇਰੇ ਕਾਰਡ ਤਾਂ ਦਿੱਤੇ ਹੋਏ ਜੇ ਆਏ ਵੀ ਨਹੀਂ।
ਪੰਚਾਇਤ ਨੂੰ ਕਹੋ, ਤੁਸੀਂ ਮਿਲੋ ਪੰਚਾਇਤ ਨਾਲ।
ਤੇਰਾ ਪੰਚਾਇਤ ਨੂੰ ਗਿਆ ਹੈਗਾ, ਕੋਈ ਸੁਣਦਾ ਹੀ ਨਹੀਂ।
ਹਾਂਜੀ।
ਬ- ਲੈ ਜਾਂਦੇ ਆ ਲਿਖ ਕੇ, ਦਿੰਦੇ ਨਹੀਂ।
ਅੱਛਾ, ਤੁਹਾਨੂੰ ਕੰਮ ਨਹੀਂ ਦਿੰਦੇ ਆ?
ਹਾਂ, ਕੰਮ ਨਹੀਂ ਦਿੰਦੇ।
ਫਿਰ ਤੁਸੀਂ ਭੀਖ-
ਵੋਟਾਂ ਬਣੀਆਂ ਨੂੰ ਤੀਹ ਚਾਲੀ ਸਾਲ ਹੋ ਗਏ ਆ।
ਅੱਛਾ।
ਜ਼ਿਆਦਾ ਹੀ ਹੋ ਗਏ।
ਅੱਛਾ, ਤਾਂ ਭੀਖ ਮੰਗਦੇ ਆ?
ਸਾਨੂੰ ਆਟਾ ਦਿੱਤੇ ਆਟਾ
ਜ਼ਿਆਦਾ ਹੀ ਹੋ ਗਏ।
ਕੋਈ ਨੀ, ਤੁਹਾਡਾ ਮੈਸੇਜ ਪੰਚਾਇਤ ਤੱਕ ਪਹੁੰਚਾਉਂਦੇ ਆ।
ਹਾਂ।
ਇਹ ਭਿਖਾਰੀ ਬਹੁਤ ਆ ਜੀ। ਹਰੇਕ ਬੰਦੇ ਦੇ ਜੈਂਪਰ ਖਿੱਚਦੇ, ਪਜਾਮੇ ਖਿੱਚਦੇ ਆ, ਉਹ ਖਿੱਚੀ ਜਾਂਦੇ ਆ, ਅਗਲੇ ਨੂੰ ਕੋਈ ਚੀਜ਼ ਨਹੀਂ ਖਾਣ ਦਿੰਦੇ। ਤੇ ਭਿਖਾਰੀ ਇੰਨੇ ਭੈੜੇ ਆ ਨਾ, ਅਗਲਾ ਕੋਈ ਚੀਜ਼ ਖਾਂਦਾ, ਭੱਲੇ ਖਾਂਦਾ, ਅਗਲਾ ਮੰਗਦੇ ਮੰਗੀ ਜਾਂਦੇ ਆ। ਬਹੁਤ ਦੁਕਾਨ 'ਤੇ ਬਹੁਤ ਮਾੜਾ ਅਸਰ ਪੈਂਦਾ ਇਹਨਾਂ ਦਾ। ਦੁਕਾਨ 'ਤੇ ਆ ਜਾਂਦੇ ਆ ਮੰਗਣ ਦੁਕਾਨ 'ਤੇ ਭਿਖਾ ਫਿਰ ਗਾਹਕ ਘੱਟ ਆਉਂਦਾ, ਫਿਰ ਅਗਲਾ ਕਹਿੰਦਾ ਅਸੀਂ ਇਹ ਭੈਣ ਭਿਖਾਰੀ ਬਹੁਤ ਤੰਗ ਕਰਦੇ ਆ, ਕੋਈ ਚੀਜ਼ ਨਹੀਂ ਖਾ ਸਕਦੇ।
ਗਾਹਕ ਵੀ ਘਟਦਾ ਦੁਕਾਨ ਦਾ ਵੀ।
ਉਹ ਸ਼ਹਿਰ 'ਚ ਇੰਨੇ ਭਿਖਾਰੀ ਆ, ਆ ਬੰਗਾਲੀ ਬਹੁਤ ਫਿਰਦੇ ਆ, ਜੀਆਂ ਵਾਲੇ ਬਹੁਤ ਵਾ, ਬਹੁਤ ਵਿਚਾਰੇ।
ਛੋਟੇ ਛੋਟੇ ਬੱਚੇ ਜਿਹੜੇ ਆ ਉਹ ਮੰਗੀ ਬਰਗਰ ਮੰਗੀ ਜਾਂਦੇ ਖਾਣ ਨੂੰ।
ਹਾਂ, ਬਹੁਤ ਬਗਲੇ ਮੰਗੀ ਜਾਂਦੇ, ਕੋਈ ਕੁਛ ਮੰਗੀ ਜਾਂਦੇ ਆ, ਬਹੁਤ ਪਰੇਸ਼ਾਨ ਕਰਦੇ ਆ।
ਤੁਸੀਂ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਜਾਂ ਪੰਚਾਇਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਇਹੀ ਮੰਗ ਆ ਜੀ, ਇਹਨਾਂ ਦੇ ਨੱਥ ਪਾਈ ਜਾਵੇ ਇਹਨਾਂ ਨੂੰ।
ਭਿਖਾਰੀ ਤਾਂ ਜ਼ਰੂਰ ਬੰਦ ਹੋਣੇ ਚਾਹੀਦੇ ਆ। ਇਹ ਪਤਾ ਕੀ ਕਰਦੇ ਆ, ਜਦੋਂ ਦੁਕਾਨਦਾਰ ਦੇ ਕੋਲ ਗਾਹਕ ਜਾਂਦਾ ਆ, ਉਹ ਪੈਸੇ ਤਾਂ ਆਪਣੇ ਜੋਗੇ ਲਾਉਂਦੇ ਆ, ਇਹ ਉਹਨਾਂ ਦੇ ਮਗਰ ਪੈ ਜਾਂਦੇ ਆ। ਕੋਈ ਫੋਰਨ ਕੰਟਰੀ 'ਚ ਆਉਂਦਾ ਆ, ਇਹ ਉਹਦੇ ਮਗਰ ਪੈਂਦੇ ਆ, ਉਹ ਮੂਹਰੇ ਮੂਹਰੇ ਦੌੜਦੇ ਆ, ਮਗਰ ਮਗਰ ਦੌੜਦੇ ਆ। ਬੜਾ ਬੁਰਾ ਹਾਲ ਆ।
ਇਹਨਾਂ ਫਿਰ ਦੁਕਾਨਦਾਰੀ ਨੂੰ ਵੀ ਫਰਕ ਪੈਂਦਾ, ਦੁਕਾਨਦਾਰੀ ਵੀ ਘਟਦੀ ਆ।
ਹਾਂਜੀ, ਬਹੁਤ ਘਟਦੀ ਆ ਦੁਕਾਨ 'ਤੇ, ਅਗਲਾ ਗਾਹਕ ਨਹੀਂ ਵੜਦਾ, ਮਗਰ ਹੀ ਚਲੇ ਜਾਂਦੇ ਆ ਇਹ।
ਅਤੇ ਪਰ ਜੇ ਮੰਨ ਲਓ ਨਾ ਭਿਖਾਰੀਆਂ ਬਾਰੇ ਆਪਾਂ ਗੱਲ ਕਰਦੇ ਹਾਂ, ਪਰ ਜਦੋਂ ਨਾ ਮਤਲਬ ਤੁਰਦੇ ਆ, ਵਧੀਆ ਕੱਪੜੇ ਪਾ ਕੇ ਨਾਲ ਤੁਰੇ ਹੁੰਦੇ ਆ, ਔਰ ਸਵਾਰੀ ਨੂੰ ਪਤਾ ਹੀ ਨਹੀਂ ਲੱਗਦਾ ਮਤਲਬ ਜਾਣੀ ਵੀ ਨਾਲ ਇਹ ਮਤਲਬ ਸਵਾਰੀ ਆ ਜਾਂ ਮੰਨ ਲਓ ਭਿਖਾਰੀ ਮੰਗਣ ਵਾਲੇ ਆ, ਔਰ ਉਹਨਾਂ ਦਾ ਹੀ ਇਹ ਕਾਣ ਕਰ ਜਾਂਦੇ ਆ ਜੀ।
ਅੱਛਾ, ਜੋ ਦੁਕਾਨਾਂ ਵਿੱਚ ਸੌਦਾ ਲੈਣ ਆਉਂਦੇ ਨਾਲੇ ਆ ਵੜਦੇ ਆ।
ਕੋਈ ਬੈਗ, ਹਾਂਜੀ ਹਾਂਜੀ, ਨਾਲ ਹੀ ਨਾਲ ਜੀ। ਸਾਨੂੰ ਪਤਾ ਲੱਗਦਾ ਵੀ ਇਹ ਗਾਹਕ ਹੈ ਜਾਂ ਮਤਲਬ ਭਿਖਾਰੀ ਆ।
ਅੱਛਾ ਜੀ।
ਸਾਨੂੰ ਪਰੇਸ਼ਾਨੀ ਬਹੁਤ ਹੁੰਦੀ ਆ। ਹੁਣ ਕਈ ਵਾਰੀ ਪ੍ਰਸ਼ਾਸਨ ਨੂੰ ਕਿਹਾ ਵੀ ਆ, ਪਰ ਕੋਈ ਗੌਰ ਹੀ ਨਹੀਂ ਕਰ ਰਿਹਾ ਇਹਨਾਂ ਦੇ ਬਾਰੇ। ਮਤਲਬ ਚੰਗੀ ਤਰ੍ਹਾਂ ਸੋਚਣਾ ਚਾਹੀਦਾ ਇਹਨਾਂ ਬਾਰੇ ਜੀ।
ਨਹੀਂ, ਤੁਸੀਂ ਹੁਣ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ?
ਅਸੀਂ ਚਾਹੁੰਦੇ ਹਾਂ ਵੀ ਆਪਣੇ ਆਪ ਜਾਗਰਤ ਹੋਵੋ, ਪਰ ਇਹਨਾਂ ਤੋਂ ਥੋੜ੍ਹਾ ਦੂਰ ਰਹੋ ਅਤੇ ਔਰ ਇਹਨਾਂ ਨੂੰ ਪਹਿਚਾਣੋ ਮਤਲਬ ਜਾਣੀ ਇਹ ਕੀ ਕਰ ਰਿਹਾ ਬਾਜ਼ਾਰ ਦੇ ਵਿੱਚ। ਇਹ ਇਹਨੇ ਬਹੁਤ ਜ਼ਿਆਦਾ ਜਾਣੀ ਸਾਰੀਆਂ ਪਰੇਸ਼ਾਨੀਆਂ, ਔਰ ਗਾਹਕ ਤਾਂ ਪਰੇਸ਼ਾਨ ਹੈ, ਅਸੀਂ ਤਾਂ ਆਪ ਖੁਦ ਪਰੇਸ਼ਾਨ ਹੋਏ ਆ ਜੀ।
ਹਾਂਜੀ।
ਇਹ ਸਮਾਜ ਦੀ ਗਲਤੀ ਆ, ਸਾਡੀ ਗਲਤੀ ਆ। ਅਸੀਂ ਇਹਨਾਂ ਨੂੰ ਦਸ ਰੁਪਏ ਦੇ ਦਿੰਦੇ ਆ, ਅਸੀਂ ਦਬਕਾ ਨਹੀਂ ਮਾਰਦੇ, ਕਿਉਂਕਿ ਭੀਖ ਦੇਣਾ ਤਾਂ ਵੈਸੇ ਹੀ ਪਾਪ ਆ। ਪਹਿਲੀ ਗੱਲ ਤਾਂ ਸ਼ਾਸਤਰਾਂ ਵਿੱਚ ਵੀ ਲਿਖਿਆ ਕਿ ਭੀਖ ਦੇਣਾ ਜਿਹੜਾ ਪਾਪ ਆ। ਅਸੀਂ ਕਿਉਂ ਦਿੰਦੇ ਇਹਨਾਂ ਨੂੰ ਦਸ ਰੁਪਈਏ? ਇਹਨਾਂ ਨੇ ਤਾਂ ਇੱਦਾਂ ਹੀ ਰਹਿਣਾ ਸਾਰੀ ਉਮਰ, ਇਹਨਾਂ ਨੇ ਅੱਗੇ ਨਹੀਂ ਵਧਣਾ, ਇੱਦਾਂ ਹੀ ਰਹਿਣਾ। ਇਹਨਾਂ ਤੋਂ ਚੰਗਾ ਜਿਹੜੇ ਅਸੀਂ ਇਹਨਾਂ ਨੂੰ ਪੈਸੇ ਦੇਣ ਦੀ ਬਜਾਏ ਅਸੀਂ ਆਪਣੇ ਕੋਈ ਸਕੂਲ ਜਾਂ ਹਸਪੀਟਲ ਦੇ ਜਾਂ ਕਿਸੇ ਵੀ ਕੋਈ ਸਮਾਜਿਕ ਕਾਰ ਜਿਹੜਾ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਦਈਏ ਅਸੀਂ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ K P D ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।